ਜਿਹਾ ਸਮਾਂ ਦੇ ਵਿੱਚ ਆਪਣੀ ਗੱਲ ਪੂਰੀ ਕਰਨ ਨੂੰ। ਤੁਸੀਂ ਆਹ ਬਾਈਕਾਟ ਕੀਤਾ, ਤੁਸੀਂ ਆਪਣੀਆਂ ਦੁਕਾਨਾਂ ਬੰਦ ਕੀਤੀਆਂ, ਸੱਦਾ ਇਹੀ ਸੀਗਾ, ਜਜ਼ਬਾਤ ਇਹੀ ਸੀ, ਸਾਥ ਦੇਣਾ ਸੀ, ਏਕਾ ਦਿਖਾਣਾ ਸੀ। ਇਹ ਏਕਾ ਆਪਾਂ ਅੱਜ ਦਿਖਾ ਦਾਂਗੇ ਜੀ ਇੱਕ ਇਨਸੀਡੈਂਟ ਲਈ। ਤੁਹਾਡੇ ਤੋਂ ਹੱਥ ਜੋੜ ਕੇ ਬੇਨਤੀ ਹੈ ਵੀ ਇੱਕ ਏਕਾ ਹੋਰ ਦਿਖਾ ਦਿਓ। ਇਹ ਸੁਨੇਹਾ ਮੈਂ ਆਪਣੇ ਪੱਤਰਕਾਰ ਭਰਾਵਾਂ ਨੂੰ ਕਹਾਂਗਾ, ਇਹ ਸੁਨੇਹਾ ਪੂਰੇ ਪੰਜਾਬ ਦੇ ਵਪਾਰ ਮੰਡਲਾਂ ਤੱਕ ਪਹੁੰਚਾਇਆ ਜਾਵੇ। ਇੱਕ ਇੱਕ ਆਪਣੇ ਆਪਣੇ ਜ਼ਿਲ੍ਹਿਆਂ ਤੋਂ, ਆਪਣੇ ਆਪਣੇ ਸ਼ਹਿਰਾਂ ਤੋਂ ਵਪਾਰ ਮੰਡਲ, ਸਾਰੇ ਵਪਾਰੀ ਇਕੱਠੇ ਹੋ ਕੇ ਸਰਕਾਰ ਤੇ ਮੁੱਖ ਮੰਤਰੀ ਨੂੰ ਇੱਕ ਮੰਗ ਪੱਤਰ ਦੇਣ ਵੀ ਜਦ ਤੱਕ ਸਾਡੀ ਸੁਰੱਖਿਆ ਲਈ ਅਸੀਂ ਨਹੀਂ ਕਹਿੰਦੇ ਵੀ ਅਸੀਂ ਸੁਰੱਖਿਅਤ ਹਾਂ, ਉਦੋਂ ਤੱਕ ਅਸੀਂ ਜੀਐਸਟੀ ਦੇਣਾ ਬੰਦ ਕਰਦੇ ਹਾਂ। ਇਹ ਗਨਮੈਨ ਜਿਹੜੇ ਲੈ ਕੇ ਤੁਰੇ ਫਿਰਦੇ ਨੇ ਨਾ ਸਾਰੇ ਸਾਰੇ ਆ ਸੌ ਸੌ ਮੀਟਰ ਦੇ ਉੱਤੇ, ਜਿਹੜੀ ਪੰਜਾਹ ਪੰਜਾਹ ਮੀਟਰ ਦੇ ਉੱਤੇ ਪੁਲਿਸ ਖੜੀ ਕੀਤੀ ਹੁੰਦੀ ਹੈ, ਇਹਨਾਂ ਦੀਆਂ ਤਨਖਾਹਾਂ ਤੁਹਾਡੀ ਜੀਐਸਟੀ ਤੇ ਜਾਂਦੀਆਂ ਨੇ ਵਪਾਰੀਓ। ਉਹ ਮਹਾਤਮਾ ਗਾਂਧੀ ਦਾ ਵੇਲਾ ਯਾਦ ਕਰੋ, ਅਸਹਿਯੋਗ। ਮੈਂ ਨਹੀਂ ਕਹਿੰਦਾ ਵੀ ਤੁਸੀਂ ਦੇਸ਼ ਦਰੋਹੀ ਬਣੋ, ਤੁਸੀਂ ਕਹੋ ਛੇ ਮਹੀਨੇ ਲਈ ਰੋਕ ਦਾਂਗੇ ਅਸੀਂ, ਪੈਸੇ ਤੁਹਾਡੇ ਖਰੇ ਪਏ ਨੇ, ਛੇ ਮਹੀਨੇ ਬਾਅਦ ਅਸੀਂ ਆਪਣਾ ਭਰਾਂਗੇ, ਪਰ ਛੇ ਮਹੀਨੇ ਤੱਕ ਅਸੀਂ ਇੱਕ ਪੈਸਾ ਨਹੀਂ ਦਿੰਦੇ। ਕਾਨੂੰਨ ਵਿਵਸਥਾ ਸੰਭਾਲੋ, ਬਹੁਤ ਪੈਸਾ ਪਿਆ ਤੁਹਾਡੇ ਕੋਲ, ਸਰਕਾਰ ਕੋਲ। ਇਹੀ ਸਰਕਾਰ ਕਹਿੰਦੀ ਸੀ ਨਾ, ਪਿਛਲੀਆਂ ਸਰਕਾਰਾਂ ਨੂੰ ਮਖੌਲ ਕਰਦੇ ਸੀ, ਕਿਸੇ ਨੂੰ ਪੀਪਾ ਬੁਲਾਉਂਦੇ ਸੀ, ਕਿਸੇ ਨੂੰ ਖੁਰਚਣਾ ਬੁਲਾਉਂਦੇ ਸੀ। ਉਹ ਸਾਰਾ ਪੈਸਾ ਆ ਰਿਹਾ ਹੈ, ਪਰ ਜਾ ਕਿੱਧਰ ਨੂੰ ਰਿਹਾ ਹੈ? ਛੇ ਮਹੀਨੇ ਲਈ ਜੀਐਸਟੀ ਬੰਦ ਕਰ ਦਿਓ। ਵਿਚਾਰ ਕਰਿਓ ਵਪਾਰ ਮੰਡਲ ਵਾਲੇ ਸਾਰੇ ਸਾਥੀਆਂ ਨੂੰ ਮੇਰਾ ਹੱਥ ਜੋੜ ਕੇ, ਪੈਰੀਂ ਹੱਥ ਲਾ ਕੇ ਤੁਹਾਨੂੰ ਸਾਰਿਆਂ ਨੂੰ ਮੇਰੀ ਗੁਜ਼ਾਰਿਸ਼ ਹੈ ਵੀ ਆਪਣੀਆਂ ਛੇ ਮਹੀਨੇ ਲਈ ਜੀਐਸਟੀ ਬੰਦ ਕਰ ਦਿਓ। ਮੈਂ ਨਹੀਂ ਕਹਿੰਦਾ ਵੀ ਤੁਸੀਂ ਜੀਐਸਟੀ ਨਹੀਂ ਭਰਨੀ, ਛੇ ਮਹੀਨੇ ਬਾਅਦ ਇਕੱਠੀ ਭਰੋ। ਜਿੰਨੇ ਜੀਐਸਟੀ ਦੇ ਪੈਸੇ ਬਣਦੇ ਨੇ ਉਹਨਾਂ ਨੂੰ ਅਲੱਗ ਰੱਖੋ ਵੀ ਇਹ ਕਿਸੇ ਦਾ ਪੈਸਾ ਆਪਾਂ ਦੇਣਾ, ਪਰ ਹੁਣ ਨਹੀਂ ਦੇਣਾ, ਕਿਉਂਕਿ ਜਿਹੜੇ ਤੁਸੀਂ ਪਹਿਲਾਂ ਤੋਂ ਹੁਣ ਤੱਕ ਦੇ ਟੈਕਸ ਕਟਾਉਂਦੇ ਆ ਰਹੇ ਹੋ, ਇਹਨਾਂ ਟੈਕਸਾਂ ਲਈ ਤੁਹਾਨੂੰ ਕੀ ਮਿਲ ਰਿਹਾ? ਤੁਹਾਡੇ ਸਾਥੀਆਂ ਦੇ ਗੋਲੀਆਂ, ਲੁੱਟ ਖੋਹ, ਫਿਰੌਤੀ ਦੀਆਂ ਗੱਲਾਂ। ਤੁਸੀਂ ਤਾਂ ਦੋ ਦੋ ਫਿਰੌਤੀਆਂ ਦਿੰਦੇ ਫਿਰਦੇ ਹੋ, ਇੱਕ ਗੈਂਗਸਟਰਾਂ ਨੂੰ ਤੇ ਇੱਕ ਦੂਜੇ ਕੋਲ। ਤੁਹਾਡੇ ਕੋਲੋਂ ਸਰਕਾਰ ਲਈ ਜਾਂਦੀ ਹੈ ਟੈਕਸ ਦੇ ਨਾਮ ਤੇ। ਕਦੋਂ ਤੱਕ ਏਦਾਂ ਸਹੀ ਜਾਓਗੇ? ਆ ਇੱਕ ਹੋ ਗਿਆ, ਹੁਣੇ ਆ ਜਾਣਗੇ ਬਾਜ਼ਾਰ, ਕਿਉਂਕਿ ਸਾਰਾ ਬੰਦ ਹੈ ਹੁਣ ਤੱਕ, ਉੱਤੇ ਥੱਲੇ ਫੋਨ ਹੋ ਰਹੇ ਹੋਣਗੇ। ਆ ਹੁਣੇ ਆ ਜਾਣਗੇ, ਤੁਹਾਡੇ ਕੋਲੋਂ ਮੰਗ ਪੱਤਰ ਲੈ ਲੈਣਗੇ। ਪੁਲਿਸ ਬਹੁਤ ਵਧੀਆ ਪੰਜਾਬ ਦੀ, ਇਹਨਾਂ ਨੇ ਲੈ ਕੇ ਹੁਣੇ ਫੜ ਕੇ ਤੁਹਾਡੇ ਥੱਲੇ ਕਰ ਦੇਣੇ ਆ ਇਹ ਬੰਦੇ। ਇੱਕ ਅੱਧੇ ਦੀ ਲੱਤ ਲੁੱਤ 'ਚ ਵੀ ਗੋਲੀ ਮਾਰ ਦੇਣਗੇ, ਅੱਜ ਕੱਲ੍ਹ ਟ੍ਰੈਂਡ ਚੱਲਿਆ ਹੋਇਆ ਲੱਤ 'ਚ ਗੋਲੀ ਦਾ। ਕੀ ਉਹਦੇ ਨਾਲ ਮਸਲਾ ਖਤਮ ਹੋ ਜੂ?
ਸਾਨੂੰ ਅਨਅਧਿਕਾਰਿਤ ਸਾਡੇ ਵੀ ਵਪਾਰੀ ਦੋਸਤ ਨੇ, ਅਸੀਂ ਉਹਨਾਂ ਨੂੰ ਕਹਿੰਦੇ ਆ ਬਠਿੰਡੇ ਦੇ ਵਿੱਚ, ਉਹ ਆ ਕੇ ਕਹਿੰਦੇ ਨੇ ਮੈਨੂੰ ਵੀ ਕਾਲ ਆਈ, ਅਸੀਂ ਕਹਿੰਦੇ ਚੱਲ ਪੁਲਿਸ ਕੋਲ, ਨਹੀਂ ਉੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ ਅਸੀਂ। ਅਗਲੇ ਦੀ ਮਜਬੂਰੀ ਹੈ, ਹਰ ਕੋਈ ਖੜਾ ਨਹੀਂ ਹੋ ਸਕਦਾ, ਹਰ ਕੋਈ ਆਪਣੇ ਆਪ ਵੀਰ ਵਾਂਗੂ ਜਿਨ੍ਹਾਂ ਨੇ ਕੱਲ ਜੱਫਾ ਪਾਇਆ ਸੀ ਉਹ ਨਹੀਂ ਪਾ ਸਕਦਾ, ਪਰ ਇਹ ਜੱਫੇ ਪਾਣੇ ਪੈਣੇ ਨੇ ਭਰਾਵੋ। ਇੱਕ ਵਾਰ ਮੇਰੀਆਂ ਗੱਲਾਂ ਤੇ ਵਿਚਾਰ ਕਰਿਓ ਔਰ ਇੰਨਾ ਕਹਿੰਦਾ ਹੋਇਆ ਇਜਾਜ਼ਤ ਚਾਹਾਂਗਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।